ਲੈ ਵੀ ਸੱਜਣੋ, ਘੋੜਾ ਤਾਂ ਆ ਥੋੜੇ ਕੁ ਦਿਨ ਪਹਿਲਾਂ ਤੁਹਾਨੂੰ ਵਿਖਾਇਆ ਸੀ ਲਾਹੌਰੀਆ, ਤੇ ਤੁਸੀਂ ਮਾਣ ਵੀ ਬਹੁਤ ਦਿੱਤਾ, ਹੱਥਾਂ ਤੇ ਚੱਕ ਲਿਆ ਘੋੜੇ ਨੂੰ, ਬਹੁਤ ਸੋਹਣਾ ਵੱਡਾ ਰਿਸਪੌਂਸ ਦਿੱਤਾ ਹੈ, ਇਸ ਕਰਕੇ ਧੰਨਵਾਦ ਹੈ। ਤੇ ਲਾਹੌਰੀਆ ਇਹ ਘੋੜੇ ਦਾ ਨਾਂ ਹੈ। ਪਰ ਅੱਜ ਤੁਹਾਨੂੰ ਵਿਖਾਉਣੀਆਂ ਹੈ ਸੰਧੂ ਸਟੱਡ ਫਾਰਮ ਦੀਆਂ ਬਹੁਤ ਹੀ ਸੁਨੱਖੀਆਂ, ਉੱਚੀਆਂ ਲੰਮੀਆਂ, ਸੋਹਣੀਆਂ ਸੁਨੱਖੀਆਂ ਘੋੜੀਆਂ। ਫੋਰ ਸੇਲ ਵੀ ਹੈ, ਵਛੇਰੇ ਵੀ ਵਿਖਾਉਣੇ, ਬੱਚੇ ਵੀ ਵਿਖਾਉਣੇ ਆ। ਪਰ ਥੋੜੀ ਜਿਹੀ ਜਾਣਕਾਰੀ ਵਧਾ ਦਈਏ ਵੀ ਇਹ ਘੋੜੇ ਦਾ ਨਾਂ ਲਾਹੌਰੀਆ ਹੈ, ਜਿਉਣੇ ਘੋੜੇ ਦਾ ਪੁੱਤ ਹੈ, ਦਾਦਾ ਆ ਗਿਆ ਚੇਤਕ ਕੱਲਾ ਵਾਲਾ, ਸਤਾਹਠ ਇੰਚੇ ਦੀ ਹਾਈਟ ਹੈ, ਉਮਰ ਤਕਰੀਬਨ ਛੱਬੀ ਮਹੀਨੇ ਹੈ ਤੇ ਸਰਵਿਸ ਚਾਲੂ ਹੈ, ਇਕੱਤੀ ਹਜ਼ਾਰ ਰੁਪਈਆ ਫੀਸ ਹੈ, ਪਿੰਡ ਕਿਲੀਗੁੱਦਾ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ। ਬਹੁਤ ਹੀ ਸੋਹਣਾ ਸੁਨੱਖਾ ਵਛੇਰਾ ਹੈ ਤੇ ਇਹਦੀ ਕੰਨ ਕਨੌਤੀ, ਇਹਦੀ ਖੂਬਸੂਰਤੀ ਠਾਠਾ ਮਾਰਦੀ ਹੈ। ਸੰਪਰਕ ਕਰ ਲਿਓ ਘੋੜੀ ਮਿਲਾਉਣੀ ਹੈ ਤਾਂ। ਹੁਣ ਆਪਾਂ ਗੱਲ ਕਰਦੇ ਇਹਨਾਂ ਦੇ ਆਹ ਕੁਝ ਹੋਰ ਨਗੀਨਿਆਂ ਦੀ। ਆਹ ਵਛੇਰਾ ਆ ਗਿਆ ਸੱਜਣੋ, ਬਹੁਤ ਹੀ ਸੋਹਣਾ ਸੁਨੱਖਾ। ਇਹ ਵਛੇਰੇ ਦਾ ਨਾਂ ਹੈ ਜੀ ਸਿਕੰਦਰ, ਬਾਪ ਹੈਗਾ ਇਹਦਾ ਜਵਾਲਾਮੁਖੀ ਤੇ ਉਮਰ ਅਜੇ ਤਕਰੀਬਨ ਤੇਰਾਂ ਕੁ ਮਹੀਨੇ ਹੈ। ਮਾਂ ਦੀ ਗੱਲ ਕਰਾਂ ਤੇ ਮਾਂ ਬਾਹਠ ਇੰਚ ਦੀ ਨੁਕਰੀ ਘੋੜੀ ਦਾ ਪੁੱਤ ਹੈ, ਆਪਦੀ ਹਜੇ ਸੱਠ ਇੰਚ ਹਾਈਟ ਹੈ ਇਹਦੀ, ਦਾਦਾ ਇਹਦਾ ਸਮੁੰਦਰ ਆ ਗਿਆ। ਜੇ ਚੰਗਾ ਆਫਰ ਆਇਆ ਤੇ ਬਾਈ ਜਾਂਦੇ ਵੀ ਅਸੀਂ ਦੇ ਵੀ ਦੇਵਾਂਗੇ। ਵਛੇਰਾ ਬੰਨ ਵਾਲਾ ਜੇ, ਧੌਣ ਧਾਣ ਤੁਸੀਂ ਦੇਖ ਲਓ, ਬਾਡੀ ਸਟਰਕਚਰ ਬਹੁਤ ਚੰਗਾ ਹੈ, ਬਾਕੀ ਨਾਲੀ ਬਹੁਤ ਬਰੀਕ ਹੈ, ਜਿਹੜੀ ਆਪਾਂ ਨਾਲੀ ਦੀ ਗੱਲ ਕਰਦੇ ਹੁੰਦੇ ਪੈਰਾਂ ਵਾਲੀ ਦੀ, ਪੌੜ ਬਹੁਤ ਸੋਹਣਾ ਹੈ, ਕੰਨ ਕਨੌਤੀ ਬਹੁਤ ਚੰਗੀ ਹੈ, ਪ੍ਰੋਫਾਈਲ ਤੁਸੀਂ ਦੇਖ ਸਕਦੇ ਹੋ, ਅੱਖ ਦੀ ਬਣਾਵਟ ਦੇਖ ਸਕਦੇ ਹੋ। ਤੇ ਬਾਈ ਜੀ ਮੌਕਾ ਚੰਗਾ ਹੈ, ਇਹ ਵੀ ਸਾਂਭ ਲਿਓ। ਵਛੇਰਾ ਜੇ ਕੋਈ ਚੰਗਾ ਲੱਗਿਆ ਉਹਨਾਂ ਨੂੰ ਹਿਸਾਬ ਕਿਤਾਬ ਤੇ ਵੀਰ ਹੋਣਾ ਦੇ ਨੰਬਰ ਮੈਂ ਤਿੰਨਾਂ ਦੇ ਹੀ ਦਿੱਤੇ ਆ, ਤੁਸੀਂ ਬਾਈ ਹੋਣਾ ਨੂੰ ਸੰਪਰਕ ਕਰਕੇ ਤੇ ਵੀਰ ਹੋਣਾ ਤੋਂ ਇਹ ਰੱਸਾ ਝੋਲੀਏ ਵਛੇਰੇ ਪਿਆਰੇ ਜਿਹਦਾ ਪਵਾ ਸਕਦੇ ਹੋ। ਬਾਕੀ ਭਾਈ ਠਾਠਾ ਮਾਰਦਾ ਇਹਦਾ ਵੀ ਸਰੀਰ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਘਰੇ ਗਿਆ ਤੇ ਬਹਾਰਾ ਲਿਆਊਗਾ। ਹੁਣ ਇਹਨਾਂ ਦੇ ਕੋਲ ਇੱਕ ਆ ਆ ਗਈ ਜੀ ਵਛੇਰੀ, ਇਹਦਾ ਨਾਂ ਹੈ ਜੀ ਕਬੇਰੀ। ਪਿਓ ਇਹਦਾ ਹੈਗਾ ਮੰਗਲ ਘੋੜਾ, ਦਾਦਾ ਆ ਗਿਆ ਹਰਸ਼ਵਰਧਨ, ਉਮਰ ਇਹਦੀ ਛੱਬੀ ਕੁ ਮਹੀਨੇ ਹੈ ਤੇ ਹਾਈਟ ਦੀ ਗੱਲ ਕਰਾਂ ਤੇ ਹਾਈਟ ਹੈਗੀ ਹੈ ਬਾਹਠ ਇੰਚ ਤੇ ਮਾਂ ਇਹਦੀ ਰਤਨਾਕਰ ਲਾਈਨ ਦੀ ਹੈ। ਇਹ ਵੀ ਦੇ ਦੇਣਗੇ ਜੇ ਇਹਨਾਂ ਨੂੰ ਕੋਈ ਚੰਗਾ ਹਿਸਾਬ ਕਿਤਾਬ ਲੱਗਾ। ਪਰ ਮੈਂ ਆਪਦੀ ਗੱਲ ਕਰਾਂ ਤੇ ਮੈਨੂੰ ਇਹ ਖਰਨੀ ਕਰਨੀ ਦੀ ਬੜੀ ਚੰਗੀ ਵਛੇਰੀ ਲੱਗੀ। ਬਾਕੀ ਨਵੇਂ ਬੰਦੇ ਲਈ ਵੀ ਬੈਸਟ ਆਪਸ਼ਨ ਹੈ, ਬਹੁਤ ਪਿਆਰੀ ਵਛੇਰੀ ਹੈ। ਨਾਲ ਬਾਈ ਹੋਣਾ ਦਾ ਚੱਲ ਪਿਆ ਇੰਸਟਾਗ੍ਰਾਮ ਪੇਜ ਦਾ ਲਿੰਕ, ਉਹ ਵੀ ਫੋਲੋ ਕਰ ਲਿਓ। ਤੇ ਇਹਦਾ ਵੀ ਕੋਈ ਰਾਏ ਬਣਦੀ ਹੈ ਵੀਰ, ਮੱਥੇ ਫੁੱਲ ਹੈ, ਬਹੁਤ ਸੋਹਣੀ ਮਾਰਕਿੰਗ ਹੈ, ਧੌਣ ਧਾਣ ਬੜੀ ਚੰਗੀ ਹੈ, ਪਿੱਠ ਪੁੜਾ ਚੰਗਾ ਹੈ, ਬਾਕੀ ਕਹਿਣਾ ਵੀ ਸੁਭਾਅ ਦੀ ਬੜੀ ਚੰਗੀ ਹੈ। ਬਾਕੀ ਪੈਰਾਂ ਤੋਂ ਲੈ ਕੇ ਸਿਰ ਤੱਕ ਮੜੀ ਹੋਈ ਹੈ ਪ੍ਰਮਾਤਮਾ ਨੇ ਆਪਦੀਆਂ, ਕਹਿ ਦਈਏ ਵੀ ਇਹ ਤੇ ਪੂਰਾ ਜ਼ੋਰ ਲਾਤਾ। ਹੁਣ ਇਤਨਾ ਤੋਂ ਇੱਕ ਹੈਗਾ ਹੈ ਜੀ ਆਹ ਵਛੇਰਾ। ਇਹ ਵਛੇਰੇ ਦੀ ਗੱਲ ਕਰਾਂ, ਵਛੇਰਾ ਹੈਗਾ ਅਰਜਨ ਰੌਲੀ ਦਾ, ਇਹਦਾ ਹੈਗਾ ਨਾਂ ਰੱਖਿਆ ਬਾਈ ਹੁਣਾ ਫਰਯੰਦ, ਅਰਜਨ ਰੌਲੀ ਵਾਲੇ ਦਾ ਪੁੱਤ ਹੈ, ਉਮਰ ਅਜੇ ਸਤਾਰਾਂ ਕੁ ਮਹੀਨੇ ਹੈ, ਕੱਦ ਇਹਦਾ ਬਾਹਠ ਇੰਚ ਹੈ, ਮਾਂ ਇਹਦੀ ਹੈਗੀ ਹੈ ਸਾਲੀ ਵਾਲੀ ਲਾਈਨ ਦੀ। ਤੇ ਤੁਸੀਂ ਬਾਕੀ ਵੇਖ ਲਿਓ, ਮਾਂ ਤੁਹਾਨੂੰ ਲਾਸਟ 'ਚ ਜਾ ਕੇ ਮੈਂ ਵਿਖਾਉਣਾ ਵੀਡੀਓ ਤੇ, ਮਾਂ ਇਹਦੀ ਵੀ ਬੜੀ ਚੰਗੀ ਹੈ, ਚੌਂਹਠ ਇੰਚ ਦੀ ਘੋੜੀ ਦਾ ਪੁੱਤ ਹੈ। ਬਾਕੀ ਕੰਨ ਕਨੌਤੀ ਤੇ ਖੂਬਸੂਰਤੀ ਇਹਦੀ ਵੀ ਠਾਠਾ ਮਾਰਦੀ ਹੈ ਸੱਜਣੋ। ਕਹਿ ਦਈਏ ਵੀ ਪ੍ਰਮਾਤਮਾ ਨੇ ਇਹਦੇ ਤੇ ਵੀ ਦਸ ਮਿੰਟ ਵੱਧ ਲਾਏ ਹੋਏ ਹੈ। ਇਹ ਫੋਰ ਸੇਲ ਨਹੀਂ ਹੈ ਸੱਜਣੋ, ਇਹ ਤੁਹਾਡੀ ਝੋਲੀ ਵੈਸੇ ਪਾਇਆ ਵੀ ਤੁਸੀਂ ਭਾਈ ਸਾਨੂੰ ਜ਼ਰੂਰ ਦੱਸੋ ਵੀ ਇਹਨਾਂ ਦੇ ਜਿਹੜੇ ਸੰਧੂ ਸਟੱਡ ਫਾਰਮ ਦੇ ਨਗੀਨੇ ਹੈ ਉਹ ਕਮੈਂਟਾਂ ਦੇ ਵਿੱਚ ਵੀ ਮੈਂਸ਼ਨ ਕਰਿਓ ਵੀ ਤੁਹਾਨੂੰ ਕਿਵੇਂ ਲੱਗੇ। ਬਾਕੀ ਇਹਦਾ ਹਜੇ ਸੇਵਾ ਸਤਿਕਾਰ ਬਾਈ ਹੁਣੀ ਫੁੱਲ ਕਰ ਰਹੇ ਆ, ਫੁੱਲ ਇਹਨੂੰ ਟਾਈਮ ਦੇ ਰਹੇ ਆ, ਫੁੱਲ ਇਹਦੀ ਵਰਜਿਸ਼ ਕਰ ਰਹੇ ਆ, ਇਹਦਾ ਦਾਣਾ ਖੁਰਾਕ ਪੂਰਾ ਟਰੀਟਮੈਂਟ ਚੱਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਹੋ ਸਕਦਾ ਕਿ ਸੋਹਣਾ ਘੋੜਾ ਤਿਆਰ ਹੋ ਜੇ ਤੇ ਇਹ ਵੀ ਥੋੜੇ ਟਾਈਮ ਤੱਕ ਆਉਣ ਵਾਲੇ ਸਮੇਂ ਦਾ ਸਾਹਣ ਘੋੜਾ ਫਿਰੋਜ਼ਪੁਰ ਏਰੀਏ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲ ਸਕਦਾ ਹੈ। ਬਾਕੀ ਇਹਦੇ ਪ੍ਰਤੀ ਵੀ ਜ਼ਰੂਰ ਦੱਸਿਓ। ਆਹ ਇੱਕ ਇਹਨਾਂ ਦੇ ਕੋਲ ਹੈਗੀ ਹੈ ਜੀ ਮਹੂਆ ਰੰਗ ਦੀ ਘੋੜੀ, ਉਮਰ ਇਹਦੀ ਹੈਗੀ ਹੈ ਛੇ ਸਾਲ, ਕੱਦ ਸੱਠ ਇੰਚ ਹੈ, ਪਿਓ ਇਹਦਾ ਹੈਗਾ ਰਾਜਹੰਸ, ਲਾਲ ਰਤਨ ਤੋਂ ਦੋ ਮਹੀਨਿਆਂ ਦੀ ਚੈੱਕ ਪਾਸ ਹੈ ਤੇ ਇਹਦੇ ਪਿੱਛੇ ਇੱਕ ਵਛੇਰੀ ਵੀ ਬੜੀ ਜ਼ਿਆਦਾ ਚੰਗੀ ਹੈ, ਉਹ ਵੀ ਤੁਹਾਨੂੰ ਮੈਂ ਵਿਖਾਊਂਗਾ। ਇਹ ਆਪਣੀ ਵੀਡੀਓ ਅੱਜ ਤੋਂ ਕੋਈ ਸਾਲ ਕੁ ਪਹਿਲਾਂ ਆਪਾਂ ਪਾਈ ਸੀ, ਉਹ ਵਛੇਰੀ ਆਪਣੇ ਚੈਨਲ ਤੋਂ ਹੀ ਵੇਖ ਕੇ ਘੋੜੀ ਇਹਨਾਂ ਦੇ ਕੋਲ ਗਈ ਹੋਈ ਹੈ ਤੇ ਆਹ ਝੋੜੀ ਇਹਨਾਂ ਦੇ ਬੜਾ ਚੰਗਾ ਰਿਜ਼ਲਟ ਪਾਇਆ ਘੋੜੀ ਨੇ ਜਾ ਕੇ। ਇਹ ਪਿਛਲੀ ਵਛੇਰੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹਦੀ ਉਮਰ ਤਿੰਨ ਮਹੀਨੇ, ਪਿਓ ਇਹਦਾ ਹੈਗਾ ਜਾਦੂ, ਜਿਹੜਾ ਹੁਣ ਬਾਈ ਨਿੱਪੀ ਚਹਿਲ ਕੋਲੇ ਬਠਿੰਡੇ ਦੇ ਵਿੱਚ ਖੜਾ ਹੋਇਆ ਹੈ, ਤੇ ਦਾਦਾ ਇਹਦਾ ਹੈਗਾ ਦਰੋਣਾ। ਤੇ ਜਿਹੜਾ ਇਹਦਾ ਬਾਪ ਹੈ ਉਹ ਵੀ ਬੜੇ ਚੰਗੇ ਬੱਚੇ ਪੈਦਾ ਕਰਦਾ ਹੈ ਜਿਹੜਾ ਦਾਦੂ, ਤੇ ਆਪ ਵੀ ਬੱਚੀ ਵੇਖ ਲਓ ਵੀ ਕਿੰਨੀ ਜ਼ਿਆਦਾ ਚੰਗੀ ਹੈ। ਬਾਕੀ ਘੋੜੀ ਦੀ ਬੇਲ ਬੁਲ ਵੀ ਚੰਗੀ ਹੈ, ਤਾਂ ਹੀ ਐਡਾ ਸੋਹਣਾ ਬੱਚਾ ਇਹਨਾਂ ਨੇ ਦਿੱਤਾ ਹੈ। ਬਾਕੀ ਜਿਹੜੀ ਵਛੇਰੀ ਹੈ ਇਹ ਤੁਹਾਨੂੰ ਮਿਲ ਵੀ ਸਕਦੀ ਹੈ, ਵਛੇਰੀ ਬਾਰੇ ਵੀ ਤੁਸੀਂ ਗੱਲਬਾਤ ਬਾਈ ਹੋਰਾਂ ਨਾਲ ਫੋਨ ਤੇ ਲਾ ਕੇ ਗੱਲ ਕਰ ਸਕਦੇ ਹੋ। ਬਾਕੀ ਇੱਕ ਭਰਾਵਾਂ ਦੇ ਕੋਲ ਨਾ ਬਾਹਲੀ ਜ਼ਿਆਦੀ ਚੰਗੀ ਘੋੜੀ ਹੈ, ਚੰਗੀਆਂ ਘੋੜੀਆਂ 'ਚ ਕਹਿ ਦਈਏ ਵੀ ਇਹਦਾ ਨਾਂ ਬੇਸ਼ੁਮਾਰ ਹੈ। ਬਹੁਤ ਹੀ ਸੋਹਣੀ ਸੁਨੱਖੀ ਤੇ ਘੋੜਿਆਂ ਵਰਗੀ ਘੋੜੀ ਹੈ। ਇਹ ਘੋੜੀ ਦਾ ਬਾਪ ਅਬੋਹਰ ਲਾਈਨ ਦਾ, ਉਮਰ ਇਹਦੀ ਆਪਦੀ ਸੱਤ ਸਾਲ ਹੈ ਤੇ ਲਾਹੌਰ ਗਿਆ ਜਿਹੜਾ ਸਭ ਤੋਂ ਬਾਈ ਹੋਣਾ ਦੇ ਕੋਲ ਜਿਹੜਾ ਵਛੇਰਾ ਹੈ, ਹੁਣ ਘੋੜਾ ਤਿਆਰ ਕੀਤਾ ਜਿਹੜਾ ਸਭ ਤੋਂ ਪਹਿਲਾਂ ਵਿਖਾਇਆ, ਉਹ ਘੋੜਾ ਇਹਦੇ ਤੇ ਛੱਡਤਾ ਤੇ ਇਹ ਵੀ ਦੇ ਦੇਣਗੇ। ਇਹਦਾ ਵਿਚਾਰ ਵੀ ਬਣਦਾ ਫਿਰਦਾ ਜੇ ਤੇ ਫੋਨ ਲਾ ਲਿਓ, ਮੌਕਾ ਨਾ ਗਵਾ ਲਿਓ। ਬਾਕੀ ਇੱਕ ਗੱਲ ਤਾਂ ਮੈਂ ਤੁਹਾਡੇ ਤੋਂ ਵੀ ਕਮੈਂਟਾਂ ਰਾਹੀਂ ਪੁੱਛਣੀ ਚਾਹੂੰਗਾ ਕਿ ਕਮੈਂਟਾਂ 'ਚ ਭਰਾ ਬਣ ਕੇ ਜ਼ਰੂਰ ਦੱਸਿਓ, ਤੁਸੀਂ ਵੱਡੇ ਹੋ, ਮੇਰੇ ਤੋਂ ਸੂਝਵਾਨ ਹੋ, ਵੀ ਭਾਈ ਘੋੜੀ ਵਾਕਈ ਘੋੜੇ ਵਰਗੀ ਹੈਗੀ ਆ ਕਿ ਨਹੀਂ। ਤੇ ਸੁਨੱਖੀ ਜਿੰਨੀ ਮੈਨੂੰ ਸੋਹਣੀ ਲੱਗੀ ਨਾ, ਵਾਕਈ ਬਹੁਤ ਜ਼ਿਆਦਾ ਚੰਗੀ ਹੈ। ਇਹਦੀਆਂ ਜਿਹੜੀਆਂ ਜ਼ੁਲਫਾਂ ਹੈ ਨਾ, ਆਹ ਦੇਖੋ ਕੰਨ ਕਨੌਤੀ ਦੀ, ਇਹਦੀ ਛਾਤੀ ਘੋੜੇ ਵਰਗੀ ਲੱਗੀ ਹੈ, ਇਹਦਾ ਪੌੜ ਬਹੁਤ ਵੱਡਾ ਹੈ ਤੇ ਬਹੁਤ ਚੰਗਾ ਬੱਚਾ ਪੈਦਾ ਕਰੂਗੀ ਆਉਣ ਵਾਲੇ ਟਾਈਮ ਦੇ ਵਿੱਚ। ਤੇ ਭਾਈ ਸਾਹਿਬ ਮੌਕਾ ਨਾ ਗਵਾ ਲਿਓ, ਸੋਹਣੀ ਸੁਨੱਖੀ ਘੋੜੀ ਹੈ, ਫੋਨ ਲਾ ਲਿਓ। ਹੁਣ ਤੁਸੀਂ ਅੱਗੇ ਆ ਜਾਓ ਸੱਜਣੋ, ਆ ਅਨਨੋਨ ਲਾਈਨ ਦੀ ਇੱਕ ਘੋੜੀ ਹੈ ਵੀਰ ਹੋਣਾ ਦੇ ਫਾਰਮ ਤੇ, ਤੇ ਉਮਰ ਇਹਦੀ ਛੇ ਸਾਲ ਹੈ, ਕੱਦ ਸੱਠ ਇੰਚ ਹੈ, ਜਹਾਂਗੀਰ ਘੋੜੇ ਤੋਂ ਚੈੱਕ ਪਾਸ ਹੈ। ਜਿਹੜਾ ਜਹਾਂਗੀਰ ਘੋੜਾ ਜਿਹੜਾ ਆਪਾਂ ਫਿਲਮਾਇਆ ਸੀ ਅੰਮ੍ਰਿਤਸਰ ਖੜਾ ਇਸ ਟਾਈਮ, ਕਾਲੇ ਕਾਂਟੇ ਦਾ ਪੁੱਤ ਹੈ, ਉਹ ਘੋੜੇ ਤੋਂ ਇਹ ਘੋੜੀ ਚੈੱਕ ਪਾਸ ਹੈ ਸੱਜਣੋ। ਇਹਦੇ ਜਿਹੜੀ ਪਿੱਛੇ ਵਛੇਰੀ ਹੈ ਉਹ ਵਛੇਰੀ ਬਾਰੇ ਦੱਸਾਂ ਤੇ ਉਹਦੀ ਉਮਰ ਤਿੰਨ ਕੁ ਮਹੀਨੇ ਹੈ, ਬਾਦਸ਼ਾਹ ਘੋੜੇ ਦੀ ਉਹ ਬੱਚੀ ਹੈ, ਬਾਦਸ਼ਾਹ ਹੈਗਾ ਅਲੀ ਕਿਰਲਗੜ੍ਹ ਵਾਲੇ ਦਾ ਪੋਤਰਾ। ਇਹ ਵਛੇਰੀ ਵੀ ਕੱਲੀ ਦੇ ਦੇਣਗੇ ਜੇ ਤੁਸੀਂ ਲੈਣੀ ਹੈ, ਵਛੇਰੀ ਵੀ ਚੰਗੀ ਇਹਦੇ ਪਿੱਛੇ। ਤੇ ਭਾਈ ਜੇ ਤੁਸੀਂ ਸੈੱਟ ਵੀ ਲੈਣਾ ਦੋਵੇਂ ਘੋੜੇ ਹੀ ਤੇ ਵਛੇਰੀ ਇਕੱਠੀਆਂ ਲੈਣੀਆਂ ਤੇ ਸੈੱਟ ਵੀ ਮਿਲ ਜੂਗਾ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਜਿੱਦਾਂ ਦੀ ਗਰੋਥ ਵਛੇਰੀ ਨੇ ਕਰੀ ਹੈ ਤੇ ਥੋੜ੍ਹੇ ਕੁ ਸਮੇਂ ਦੇ ਵਿੱਚ ਇਹਨੇ ਘੋੜੀ ਨੂੰ ਵੀ ਛੱਡ ਜਾਣਾ ਤੇ ਬਹੁਤ ਸੋਹਣੀ ਗਰੋਥ ਕਰ ਰਹੀ ਹੈ ਵਛੇਰੀ ਵੀ। ਤੇ ਬਾਕੀ ਤੁਸੀਂ ਇੱਕ ਵਾਰੀ ਮੇਰੇ ਤੋਂ ਕੋਈ ਗੱਲ ਦੱਸਣ ਕੋਲੋਂ ਰਹਿ ਜੇ ਤੇ ਭਾਈ ਹੋਣਾ ਨੂੰ ਫੋਨ ਲਾ ਲਿਓ। ਅੱਛਾ, ਇੱਕ ਪਾਸੇ ਆ ਗਈ ਆ ਜਿਹੜੀ ਘੋੜੀ ਜੁਗਣੀ, ਇਹ ਉਸੇ ਵਛੇਰੇ ਫਰਜ਼ੰਦ ਦੀ ਮਾਂ ਹੈ ਜਿਹੜੀ ਤੁਹਾਨੂੰ ਮੈਂ ਪਹਿਲਾਂ ਵਛੇਰਾ ਵਿਖਾ ਕੇ ਹਟਿਆ।
ਚੌਂਹਠ ਇੰਚ ਦੀ ਘੋੜੀ ਹੈ ਸੱਜਣੋ, ਬਾਪ ਇਹਦਾ ਹੈਗਾ ਜਾਫਰ ਘੋੜਾ, ਸਾਲੀ ਵਾਲੀ ਲਾਈਨ ਹੈ, ਉਮਰ ਹੈਗੀ ਹੈ ਛੇ ਸਾਲ, ਹਾਈਟ ਹੈਗੀ ਹੈ ਚੌਂਹਠ ਇੰਚ। ਤੇ ਇਹਦੇ ਪਿਛਲੇ ਵਛੇਰੇ ਦੀ ਗੱਲ ਕਰਾਂ ਸੋਹਣੇ ਸੁਨੱਖੇ ਦੀ, ਤੇ ਵਛੇਰਾ ਹੈਗਾ ਪਦਮ ਘੋੜੇ ਦਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਘੋੜਾ ਹੈ। ਕਹਿ ਦਈਏ ਵੀ ਆਉਣ ਵਾਲੇ ਸਮੇਂ ਦਾ ਬਹੁਤ ਚੰਗਾ ਬਣੂਗਾ। ਮਾਂ ਵੀ ਤੁਸੀਂ ਦੇਖ ਸਕਦੇ ਹੋ ਤੇ ਪਦਮ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਦਮ ਦੀ ਹਾਈਟ ਵੀ ਸੱਤਰ ਪਲੱਸ ਹੈ ਤੇ ਮਾਂ ਹੈਗੀ ਹੈ ਚੌਂਹਠ ਇੰਚ, ਤੇ ਪਿੱਛੇ ਜਿਹੜਾ ਬੱਚਾ ਫੇਰਿਆ ਤੇ ਇਹ ਕਿੱਥੇ ਕੁ ਜਾਊਗਾ ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਬਾਕੀ ਸੋਹਣਾ ਵਛੇਰਾ ਇਹ ਵੀ ਬਹੁਤ ਚੰਗਾ। ਜਿੰਨੇ ਵੀ ਤੁਹਾਨੂੰ ਫੋਰ ਸੇਲ ਇਹਨਾਂ ਦੇ ਵਿੱਚ ਨਗੀਨੇ ਵਿਖਾਏ ਆ ਨਾ, ਸਾਰੇ ਹੀ ਚੰਗੇ ਆ। ਕਿਸੇ ਵੀ ਜਾਨਵਰ ਤੇ ਤੁਹਾਡੀ ਅੱਖ ਹੈ, ਤੁਹਾਨੂੰ ਚੰਗਾ ਲੱਗਾ, ਦਿਲ ਨੂੰ ਸਕੂਨ ਪਹੁੰਚਿਆ, ਖਰੀਦਣਾ ਚਾਹੁੰਦੇ ਹੋ ਤੇ ਭਰਾਵਾਂ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ, ਬੇਝਿਜਕ ਹੋ ਕੇ ਗੱਲ ਕਰ ਲਿਓ। ਬਹੁਤ ਵਧੀਆ ਇਨਸਾਨ ਨੇ। ਕਿਲੀ ਗੁੱਦੇ ਬਾਈਆਂ ਦਾ ਪਿੰਡ ਹੈ, ਫਿਰੋਜ਼ਪੁਰ ਜ਼ਿਲ੍ਹਾ ਪੈ ਜਾਂਦਾ ਹੈ। ਸੰਧੂ ਸਟੱਡ ਫਾਰਮ ਵੀਰ ਹੋਣਾ ਦਾ ਨਾਂ ਹੈ। ਬਾਈ ਪਰਮ ਸੰਧੂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ, ਇਸ ਟਾਈਮ ਬਾਹਰ ਬੈਠੇ ਨੇ, ਉਹਨਾਂ ਤੇ WhatsApp ਕਾਲ ਕਰ ਸਕਦੇ ਹੋ। ਬਾਈ ਵਿੱਕੀ ਤੇ ਵੀਰ ਕਰਨ ਨੂੰ ਡਾਇਰੈਕਟ ਫੋਨ ਲਾ ਕੇ ਤੁਸੀਂ ਗੱਲ ਕਰ ਸਕਦੇ ਹੋ। ਕਿਵੇਂ ਲੱਗੀ ਵੀਡੀਓ, ਚੰਗੀ ਲੱਗੀ ਹੈ ਤੇ ਅੱਗੇ ਸ਼ੇਅਰ ਕਰ ਦਿਓ। ਆ ਆ ਗਿਆ ਫੇਰ ਇਹਨਾਂ ਦੇ ਫਾਰਮ ਦੀ ਸ਼ਾਨ ਘੋੜਾ ਲਾਹੌਰੀਆ। ਇਸ ਘੋੜੇ ਤੋਂ ਸਰਵਿਸ ਲੈਣੀ ਹੈ ਤੇ ਇਕੱਤੀ ਹਜ਼ਾਰ ਰੁਪਈਆ ਸਿਰਫ ਫੀਸ ਹੈ, ਤੁਸੀਂ ਇਸ ਘੋੜੇ ਤੋਂ ਸਰਵਿਸ ਲੈ ਸਕਦੇ ਹੋ। ਸਤਾਹਠ ਇੰਚ ਵਛੇਰੇ ਦੀ ਹਾਈਟ ਹੈ ਤੇ ਉਮਰ ਅਜੇ ਹੈਗੀ ਹੈ ਛੱਬੀ ਕੁ ਮਹੀਨੇ। ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੇ ਨਗੀਨੇ, ਚੰਗੇ ਲੱਗੇ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਓਨੇ ਸਮੇਂ ਲਈ ਦਿਓ ਸੁਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵੱਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।